ਆਹ ਦੇਖੋ ਛੋਟੀ ਗੱਡੀ, ਠੀਕ ਆ। ਆਹ ਤੁਹਾਨੂੰ ਪਤਾ ਹੀ ਆ, ਆਹ ਵਾਲੀ ਜਿਪਸੀ, ਠੀਕ ਹੈ। ਆਹ ਤੁਹਾਨੂੰ ਪਤਾ ਹੀ ਆ ਦੂਜੀ ਗੱਡੀ, ਆਹ ਬੱਸ ਆ, ਠੀਕ ਆ ਜੀ। ਆਹ ਥਾਰ ਆ, ਆਹ ਟਰੈਕਟਰ ਆ, ਆਹ ਵੀ ਟਰੈਕਟਰ ਆ, ਠੀਕ ਆ। ਤੇ ਆਪਾਂ ਹੁਣ ਗਾਂਹ ਤੋਂ ਆਪਾਂ ਤੁਹਾਨੂੰ ਹੋਰ ਚੀਜ਼ ਇੱਕ ਦਿਖਾਈ ਦੱਸੀ ਆ ਵੀ ਬਈ ਆਹ ਦੇਖੋ ਥਾਰ, ਥਾਰ ਤੋਂ ਬੱਸ, ਜਿਪਸੀ, ਉਹ ਛੋਟੀ ਗੱਡੀ, ਮਤਲਬ ਇੱਦਾਂ ਦੀ ਆਪਾਂ ਹੁਣ ਗਾਂਹ ਤੋਂ ਗਾਂਹ ਇੱਕ ਚੀਜ਼ ਹੋਰ ਬਣਾਈ ਆ, ਉਹ ਟਰਾਲੀ ਬਣਾਈ ਆ। ਉਹਲੇ ਉਹਦਾ ਕੰਮ ਥੋੜ੍ਹਾ ਜਿਹਾ ਰਹਿੰਦਾ ਆ, ਠੀਕ ਆ। ਬਹੁਤ ਵਧੀਆ ਟਰਾਲੀ ਬਣਾਈ ਆਪਾਂ। ਅਤੇ ਹੁਣ ਗਾਂਹ ਇੱਕ ਉਹ ਟਰੈਕਟਰ 'ਤੇ ਵੀ ਆਪਾਂ ਉਹ ਵਾਲੇ 'ਤੇ ਲਾਲ 'ਤੇ ਟਰੈਕਟਰ 'ਤੇ ਵੀ ਆਪਾਂ ਉਹ ਬੈਟਰੀ ਲਾਉਣੀ ਆ, ਨਾਲੇ ਮੋਟਰ ਲਾਉਣੀ ਟਰੈਕਟਰ 'ਤੇ, ਉਹ ਵੀ ਚਾਲੂ ਕਰਨਾ ਆਪਾਂ। ਐਨ ਵਧੀਆ ਟਿਪ ਟੋਪ ਐਨ ਕੰਮ।